ਮੇਰਾ ਗਨਾ ਆਇਆ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ ਮੈਂ ਇੱਕ ਗਰੀਬ ਪਰਿਵਾਰ ਚ ਪੈਦਾ ਹੋਇਆ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗਨਾ ਮੈਂ ਪੰਜਾਬ ਚ ਪੈਦਾ ਹੋਇਆ ਉਹ ਤੋਂ ਵੱਡਾ ਗਨਾ ਕਿ ਅਸੀਂ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਇੱਕ ਵੱਡਾ ਗਨਾ ਫੇਲੀਅਰ ਸਰਕਾਰ ਸਾਡੀ ਅੱਜ ਅੱਜ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ ਫੇਲੀਅਰ ਪੰਜਾਬ ਉਸ ਜੋ ਕੱਖ ਕਰ ਨਹੀਂ ਸਕੀ ਅੱਜ ਆਏ ਦਿਨ ਸਾਨੂੰ ਧਮਕੀਆਂ ਮਿਲਦੀਆਂ ਨੇ ਹੁਣ ਹੁਣ ਕੀ ਕਹਿ ਰਿਹਾ ਇਹ ਗੈਂਗਸਟਰ ਕੀ ਬੋਲਣ ਦੇ ਪੈਂਦਾ ਸੀਐਮ ਆਪਣੇ ਐਮਐਲਏ ਨੇ ਕਰਾਲੇ ਚ ਹੁੰਦਾ ਇੱਥੇ ਅਮਨਦੀਪ ਸਿੰਘ ਸੱਚੋ ਤੇ ਹੁਣ ਤੱਕ ਅੱਜ ਹਫਤੇ ਦੇ ਵਿੱਚ ਸਾਰੇ ਇਹਨਾਂ ਦਲਿਆਂ ਨੂੰ ਫੜ ਕੇ ਅੰਦਰ ਕੀਤਾ ਆਣਾ ਸੀ ਮੈਨੂੰ ਕੋਈ ਵੀ ਕਿਸੇ ਪੁਲਿਸ ਦੇ ਮੁਲਾਜ਼ਮ ਤੇ ਵਿਸ਼ਵਾਸ ਨਹੀਂ ਅੱਜ ਅੱਜ ਜੋ ਹਾਲਾਤ ਮੇਰੇ ਨਾਲ ਬੀਤਣਦੇ ਆ ਇੱਕ ਗੈਂਗਸ ਨੇ ਕਿਹਾ ਤੇਰੀ ਭੈਣ ਦੀ ਜੋੜ ਲਾਉਣਾ ਲਾਲਿਆ ਸਾਰੇ ਆ ਤੇਰੀ ਰੈਕੀ ਕਰਦੇ ਹਥਿਆਰ ਵਾਲੇ ਬੰਦੇ ਲੈ ਕੇ ਬੈਠਾ ਕੋਈ ਗੱਲ ਨਹੀਂ ਕਹਿੰਦੇ ਤੈਨੂੰ ਟੱਕਰ ਨਾ ਤੇਰਾ ਮੇਰਾ ਪਰਵਾਹ ਬਾਅਦ ਮਰੂ ਮੈਂ ਕਹੇ ਸਾਰੇ ਦੱਲੇ ਦੇ ਹੱਥੋਂ ਨਹੀਂ ਮਰਨਾ ਪਹਿਲਾ ਚੌਂਕ ਵਿੱਚ ਟਾਰੀ ਮੈਂ ਆਪਣਾ ਯਾਰ ਸਾਲਾ ਬਾਦ ਹੋਇਆ ਪੁੱਤ ਮੈਂ ਅੱਜ ਜਾਇਦਾਦ ਦਾ ਮਾਲਕ ਆ ਦਾਵੇ ਤੋਂ ਕਹਿੰਦੇ ਆ ਯਾਰ ਸਾਲਾ ਬਾਦ ਹੋਇਆ ਪੁੱਤ ਚੌਂਕ 'ਚ ਆਪਣੇ ਦਰਵਾਰ ਵਰਨਾ ਗੋਲੀ ਮਾਰੂ ਉਹਦੇ ਮੱਥੇ 'ਚ ਆਪਣੇ ਪੁੱਤ ਦੇ ਬਾਜ ਮਾਰੂ ਆਪਣੇ ਆਪਣੀ ਵਾਈਫ ਦੇ ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ ਤੇਲ ਜਾਬ ਲਕੂ ਸਾਡੇ ਸਾਡੀ ਸਰਕਾਰ ਤੇ ਜਿਹਦੇ ਤੇ ਅਸੀਂ ਦਿਨ ਰਾਤ ਭੈ ਸਾਡੇ ਐਮਐਲਏ ਤੇ ਜਿਹੜੇ ਕੱਕੀ ਅਦੇ ਤੁੱਕੀ ਦੇ ਐਸਟਪ ਲਾਇਆ ਵੇ ਤੇ ਜਿਨ੍ਹਾਂ ਦੇ ਭੱਲੇ ਕੱਕਣੀ ਇੱਥੇ ਹੁੰਦਾ ਅਮਨਦੀਪ ਸਿੰਘ ਐਸਐਚਓ ਜਿਨੇ ਦੋ ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰਾਂ ਨੇ ਘਰ 'ਤੇ ਹਮਲਾ ਕੀਤਾ ਸੀ ਉਹਨੇ ਅਗਲੇ ਨੇ ਐਸਐਚਓ ਅਮਨਦੀਪ ਸਿੰਘ ਨੇ ਦੋ ਦਿਨਾਂ 'ਚ ਹੱਲ ਕਰਤਾ ਸੀ ਪੁਲਸ ਦੇ ਭੱਲੇ ਕੱਖ ਨਹੀਂ ਪੁਲਸ ਦੀ ਇਹਨਾਂ ਨਾਲ ਨਹੀਂ ਹੋਈ ਤਾਂ ਮੈਂ ਆਪਣਾ ਚੌਂਕ ਪੈਂਦਾ ਜੇ ਸਵੇਰੇ 8:30 ਟੋਕ ਕੇ 8 ਵਜੇ ਮੈਂ ਆਪਣਾ ਪਰਿਵਾਰ ਖਤਮ ਕਰਨਾ ਜੇ ਪਹਿਲਾਂ ਪੁੱਤ ਮਾਰਨਾ ਜਿਵੇਂ ਆਪਣਾ 11 ਸਾਲਾ ਬਾਅਦ ਹੋਇਆ ਉਸ ਤੋਂ ਬਾਅਦ ਆਪ ਪਿਓ ਨੂੰ ਮਾਰੂ ਮਾਂ ਨੂੰ ਮਾਰੂ ਘਰਤੀ ਨੂੰ ਮਾਰੂ ਤੇ ਸਾਰੀ ਜਾਇਦਾਦ ਮੈਂ ਕਹੂੰਗਾ ਮਾਨਾ ਉਹ ਤੇਰੇ ਘਰ ਪੁੱਤ ਜੰਮਿਆ ਬੜਾ ਲੇਟ ਆਪਣੇ ਪੁੱਤ ਨਾਲ ਜੈਦਾ ਲਖਾ ਲਈ ਆ ਵੀਡੀਓ ਤੇ ਲਾਤੀ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ ਪ੍ਰਧਾਨ ਵਪਾਰ ਮੰਡਲ ਦਾ ਓਏ ਦੁਖੀ ਹੋ ਗਿਆ ਮੈਂ ਗੈਂਗਸਟਰਾਂ ਦੀਆਂ ਧਮਕੀਆਂ ਤੋਂ ਉਹ ਕੱਖੜੀ ਜੇ ਕਰ ਲਈ ਆਏ ਦਿਨ ਮੇਰੀਆਂ ਰੇਕੀਆਂ ਹੁੰਦੀਆਂ ਸੀ ਹੁਣ ਉਹਨੇ ਸਾਲੇ ਨੇ ਮੈਨੂੰ ਫੇਰ ਪੌਲ ਕਰਕੇ ਗੈਂਗਸਟਰ ਨੇ ਕਿਹਾ ਓਏ ਉਹ ਮਾਰੇ ਮੈਂ ਦੁਸ਼ਮਣ ਦੇ ਹੱਥੋਂ ਮਰਨ ਨਾਲੋਂ ਆਪਣਾ ਪਰਿਵਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰੂੰਗਾ ਕੱਲ 8 ਵਜੇ ਚੌਂਕ ਦੇ ਵਿੱਚ ਮੈਂ ਕੰਮ ਕਰਨਾ ਜੇ ਤਰਕੇ ਆਪਣਾ ਪਰਿਵਾਰ ਲੈ ਕੇ ਦੇਖ ਲਿਓ ਇਹ ਨਾ ਕਰੂੰਗਾ ਤੇ ਮੇਰੇ ਛੜਦਾ ਪੁੱਤ ਨਾ ਕਰੂੰਗਾ ਇਲਜਾਮ ਪੰਜਾਬ ਸਰਕਾਰ ਤੇ ਸੀਐਸਟ ਸਾਰੇ ਪੰਜਾਬ ਪੁਲਿਸ ਦੇ ਮੈਂ ਆਪਣੇ ਆਪ ਨੂੰ ਆਤਮ ਹੱਤਿਆ ਕਰੂੰਗਾ ਜੇ ਨਾ ਕਰੂੰਗਾ ਤੇ ਕਿਉਂ ਜੱਟ ਦਾ ਪੁੱਤ ਸੀ ਜਸਵਿੰਦਰ ਸਿੰਘ ਢਿੱਲੋਂ ਜੱਟ ਦਾ ਪੁੱਤ ਸੀ ਪੀ ਇਹ ਝੂਠ ਮਾਰ ਗਿਆ ਦੁਖੀ ਹੋਇਆ ਪਿਆ ਮੇਰਾ ਘਰ ਵੇਖੋ ਆ ਘਰ ਜੇ ਆ ਘਰ ਜੇ ਜਿਹਨੂੰ ਭੈਚੋਦ ਮੈਂ ਜੇਲ੍ਹ ਬਣਾ ਰੱਖਿਆ ਆ ਵੇਖੋ ਆ ਵੇਖੋ ਖੜਾ ਦੁਖੀ ਹੋਇਆ ਪਿਆ ਨਾ ਮੇਰਾ ਤਾਂ ਬੱਚਾ ਸਕੂਲ ਲੈ ਜਾ ਸਕਦਾ ਹੈ ਆ ਵੇਖੋ ਆ ਜੇਲ੍ਹ ਬਣਾਉਣਾ ਜੇ ਆ ਜਿੰਦਾ ਤੱਕ ਮੈਂ ਛੇਲ ਚ ਰਹਿੰਦੇ ਆ ਪੁੱਛ ਗੈਂਦੀ ਘਰੋਂ ਬਾਹਰ ਨਾ ਨਿਕਲੋ ਕੀ ਕਰਾਂ ਮੇਰੇ ਨਾਲ ਜੋ ਸਲੇ ਫੋਨ ਵੀ ਮੈਨੂੰ 10 ਮਿੰਟ ਪਹਿਲਾਂ ਕਾਲ ਆਈ ਆ ਉਹ ਲਖ ਲਖਾਂ ਤੇ ਆਜੇ ਸਾਈਬਰ ਕ੍ਰਾਈਮ ਤੇ ਉਹ ਜਿਹੜੀ ਪੁਲਿਸ ਫੜ ਨਾ ਸਕੀ ਪਹਿਲਾਂ ਮੇਰੇ ਘਰ ਦੇ ਘਤੀ ਹੋਈ ਉਹ 5 ਮਿੰਟ ਚ ਫੜਿਆ ਸੀ ਉਹ ਐਸ ਐਚਓ ਅਮਨਦੀਪ ਸਿੰਘ ਉਹ ਮੈਂ ਸਲੂਟ ਮਾਰਦਾ ਤੁਹਾਨੂੰ ਤੇ ਕੱਲ ਮੈਂ ਚੌਂਕ ਜਖਲੋ ਕੇ ਸਵੇਰੇ 8 ਵਜੇ ਆਤਮ ਪਿਆ ਕਰਨੀ ਜੇ ਤੇ 8 ਵਜੇ ਮੈਂ ਕਰੂੰਗਾ ਬੇ ਲੱਖ ਲਾਂਖ ਸਰਕਾਰ ਦੇ ਦਿਨਾਂ ਮੈਨੂੰ ਉਸੋਸ ਆ ਕਿ ਅਸੀਂ ਕੀ ਬਦਲਾ ਉਹ ਬਦਲਾ ਇਹੋ ਜੇ ਬਦਲਾ ਦੀ ਲੱਖ ਲਾਂਤ ਬਦਲਾ ਦੀ ਲੱਖ ਲਾਂਤ ਇਹੋ ਜੇ ਬਦਲਾ ਦੀ ਜਿਹੜੀ ਅਸੀਂ ਖੁਦ ਸੋਚਿਆ ਸੀ ਆਮ ਆਦਮੀ ਪਾਰਟੀ ਲਿਆਉ ਉਹ ਭਰਾਵੋ ਮੈਂ ਕਿਹ ਪਾਰਟੀ ਦੀ ਹਮਾਇਤ ਨਹੀਂ ਕਰਦਾ ਇੱਕ ਜੋਗੀ ਦੀ ਤਾਰੀਫ ਕਰਦਾ ਜਿੰਨੇ ਸਾ ਜਿੰਨੇ ਗੈਂਗਸਟਰ ਖਤਮ ਕਰ ਦਿੱਤੇ ਉਹ ਮੈਂ ਜੋਗੀ ਤੁਸ ਲੂਟ ਕਰਦਾ ਮੇਰੇ ਕੋਲ ਟਾਈਮ ਨਹੀਂ ਮੇਰੇ ਕੋਲ ਗੁਸ਼ ਨਹੀਂ ਸਾਰੇ ਧਮਕੀਆਂ ਦੇ ਦੇ ਕੇ ਮੇਰਾ ਜੀਣਾ ਆਰਾਮ ਕੀਤਾ ਤੇ ਪੁਲਸ ਦੇ ਪੱਲੇ ਕੱਖ ਨਹੀਂ ਸੀ ਪੰਜਾਬ ਪੁਲਸ ਫੇਲੀਏ ਪੰਜਾਬ ਪੁਲਸ ਜੇ ਸਕਿਉਰਿਟੀ ਓਏ ਇਹੋ ਜਿਹੇ ਤੇ ਭੈਣ ਚੋ ਦੀ ਕਾਥੀ ਹਾਰ ਲੈਣ ਜਾਈਏ ਉਹ ਦੋ ਮਹੀਨੇ ਪਰਮਿਸ਼ਨਾਂ ਚ ਨਗਾ ਦੇਂਦੇ ਆ ਸਾਡੀ ਸਰਕਾਰ ਦਾ ਹਾਲਾਤ ਜੇ ਇਹ ਤੋਂ ਵੱਧ ਮੈਂ ਕੋਖ ਨਹੀਂ ਜੇ ਕਹਿਣਾ ਮੈਂ ਇੱਕੋ ਗੱਲ ਕਹੂੰਗਾ ਮੈਂ ਤਿਆਰ ਬਥੇਰ ਆ ਜੇਲ੍ਹ ਦੇ ਵਿੱਚ ਆ ਜੇਲ੍ਹ ਨੂੰ ਮੈਂ ਰਹਿ ਰਿਹਾ ਮੱਚੌਂਕ ਦੇ ਖਲੋਤਾ ਆ ਮੈਂ ਗੈਂਗਸਟਰਾਂ ਨੂੰ ਕਹਿਣਾ ਮੇਰੀ ਵੇਖਣ ਦੇ ਹੁਣੇ ਵੀਡੀਓ ਮੇਰੀ ਵੇਖਣ ਦੇ ਹੁਣੇ ਵੀਡੀਓ ਓਏ ਤੁਸੀਂ ਕੱਲ ਮਾਰਨ ਦੀਆਂ ਧਮਕੀਆਂ ਕਰਦੇ ਤੇ ਆ ਮੈਂ ਆ ਗਿਆ ਮਾਰੋ ਮੈਨੂੰ ਮਾਰੋ ਮੈਨੂੰ ਜਿੰਨੇ ਮਾਰਨਾ ਓਏ ਮੈਂ ਖੜਾ ਜੇ ਆਏ ਖੜੇ ਜੇ ਚੌਂਕ ਦੇ ਵਿੱਚ ਆਓ ਤੈਨਾਂ ਦੇ ਸਾਲਿਆ ਤੇਰਾ ਪਰਿਵਾਰ ਪਹਿਲਾਂ ਮਾਰਨਾ ਇਹੀ ਕੌਲਾ ਕਰਦੇ ਤੈਨ ਪੇਲੀਆ ਸਰਕਾਰ ਖੜਾ ਦੇ ਇਥੇ ਖੜਾ ਮਖਤਾਰ ਵਾਰ ਮਾਰੋ ਜਿੰਨੇ ਮਾਰਨਾ ਤੇ ਇਹਦੇ ਪੱਲੇ ਕੱਖ ਨਹੀਂ ਤੇਗਾ ਇੱਥੇ ਕੋਈ ਇੱਥੇ ਕੋਈ ਪੰਜਾਬ ਪੁਲਿਸ ਨਹੀਂ ਕੋਈ ਸੀਐਮ ਨਹੀਂ ਮਾਰੋ ਜਿੰਨੇ ਮਾਰਨਾ ਮੈਨੂੰ ਆ ਖੜਾ ਜਿਵੇਂ ਚੌਕ ਦੇ ਵਿੱਚ ਆ ਖੜਾ ਜੇ ਹੁਣ ਤੋਂ ਮੈਂ ਖੜਾ ਮੇਰੀ ਲਾਈਵ ਵੀਡੀਓ ਤੇ ਤੂੰ ਹੀ ਗੈਂਗਸਟਰ ਹੋ ਵੀ ਕਹਿੰਦੇ ਜਣਾ ਖੜਾ ਜਿਵੇਂ ਖੜਾ ਜੀਣਾ ਆਰਾਮ ਕੀਤਾ ਜੇ ਤੁਸੀਂ ਆ ਖੜਾ ਜਿਵੇਂ ਚੌਕ ਦੇ ਵਿੱਚ ਆਓ ਮੈਂ ਕੈਦ ਤੋਂ ਨਿਕਲ ਕੇ ਆਇਆ ਮਾਰ ਦੋ ਮੈਨੂੰ ਮਾਰੋ ਮੈਨੂੰ ਪੰਜਾਬ ਦੇ ਕਿਸੇ ਅਮਨ ਕਾਨੂੰਨ ਤੋਂ ਨਹੀਂ ਆ ਮੇਰਾ ਚਾਚਾ ਮੇਰਾ ਸਾਥੀ ਸੀ ਆ ਨਾਲ ਖੜਾ ਮਾਰੋ ਆ ਬਿੱਟੇ ਅਹੀਂ ਦੁਖੀ ਹੋ ਕੇ ਯਾਰ ਚੱਤਰ ਪੈਂਚੋਂ ਵੜ-ਵੜ ਕੇ ਅਹੀਂ ਦੁਖੀ ਹੋ ਕੇ ਆ ਉਹ ਦੁਖੀਆਂ ਤੇ ਪੰਜਾਬ ਤੋਂ ਇਹਨਾਂ ਗੈਂਗਸਟਰਾਂ ਤੋਂ ਇੱਕੋ ਪਰਤੋ ਜੇ ਤੁਸੀਂ ਲੋਕ ਨਾ ਖੜੇ ਅੱਜ ਅੱਜ ਮੈਂ ਮੇਰਾ ਪ੍ਰਵਾਹ ਕਰੂ ਅੱਜ ਮੇਰਾ ਪ੍ਰਵਾਹ ਕਰੂਗਾ ਪਰ ਗੱਲ ਈ ਤਾਂ ਰੱਖਿਓ ਕੱਲ੍ਹ ਫੇਰੀ ਤੁਹਾਡੀ ਤੇ ਆਊਗੀ ਕੱਲ੍ਹ ਵਾਰੀ ਤੁਹਾਡੀ ਵੀ ਆਊਗੀ ਆਜਾ ਬੂਟੇ ਲਾਉਣ ਵਾਲਿਓ ਵੀਰੋ ਤੁਹਾਡੀ ਬੜੀ ਮਿਹਨਤ ਆ ਪਿੰਡ ਆ ਲਿਓ ਉਹ ਵੀਰੋ ਬੂਟੇ ਉਹ ਬੂਟੇ ਨਹੀਂ ਸ਼ਾ ਲੈਂਦੇ ਤਊਗਾ ਕੋਈ ਉਹ ਕੀ ਬੂਟੇ ਕੂ ਕੀ ਕਰੋਗੇ ਬੂਟੇ ਲਾ ਕੇ ਹਾਲਾਤ ਬੂਟੇ ਲਾਉਂਦੇ ਨਹੀਂ ਬੂਟੇ ਬਚਾਉਂਦੇ ਆ ਬੂਟੇ ਉਹ ਪਹਿਲਾਂ ਤੇ ਘਰ ਦੇ ਵਿਚਾਰੀਏ ਘਰ ਦੇ ਵਿਚਾਰੀਏ ਧਮਕੀਆਂ ਤੋਂ ਡੰਗ ਆਇਆ ਪਿਆ ਅਗਲੇ ਪੈਂਚ ਤੋਂ ਇਹੋ ਜੀ ਰਿਪੋਰਟ ਦੇ ਪੁਲਸ ਵਾਲਿਆਂ ਤੋਂ ਨਹੀਂ ਹੈਗੀ ਜਿਹੜੇ ਫੋਨ ਕਰਕੇ ਦੱਸ ਦਿੰਦੇ ਨੇ ਵੀ ਭਾਈ ਤੂੰ ਇੱਥੋਂ ਨਿਕਲੇ ਆ ਆ ਤੇਰੀ ਕਰਤੂਤ ਹੀ ਲਾਲੇ ਹੀ ਹੋਰ ਕਰ ਲਿਆ ਹੀ ਵੇਖ ਲਈ ਪਹੁੰਚ ਉਹ ਤੇ ਅਗਲੇ ਕਹਿੰਦੇ ਪੁਲਸ ਤੋਂ ਪੱਡੀ ਪਹੁੰਚਿਆ ਜੇ ਪੁਲਸ ਦੀ ਪਾਵਰ ਆ ਮੇਰੇ ਨਾਲ ਹੁਣੇ ਜਿਹੜਿਆ ਗੈਂਗਸਟਰਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਕੱਢ ਕੇ ਪਬਲਿਕ ਪਲੇਸ ਕਰਾਓ ਕਰਾਓ ਹੈ ਹੀ ਕੱਖ ਨਹੀਂ ਪੱਲੇ ਤੁਹਾਡੇ ਹੈ ਹੀ ਨਹੀਂ ਆ ਆ ਖੜਾ ਜੱਟ ਸ਼ਰਿਆਮ ਕੜਾ ਤੇ ਸ਼ਰਿਆਮ ਕੜਾ ਜੱਟ ਉਹ ਗੈਂਗਸਟਰ ਉਹ ਕਿ ਖੰਡੇ ਸ਼ਰਿਆਮ ਜੱਟ ਖੜਾ ਆਓ ਚੌਂਕੇ ਮਾਰੂੰ ਪਰਿਵਾਰ ਮਾਰਨ ਦੀ ਗੱਲ ਕਰ ਤਾਡੇ ਤੋਂ ਨਹੀਂ ਸਾਲਿਓ ਮਰਨ ਦਾ ਮੈਂ ਆ ਮਾਰੂੰ ਮੇਰਾ 11 ਸਾਲਾਂ ਬਾਅਦ ਹੋਇਆ ਪੁੱਤ ਇਕਲੌਤਾ ਪੁੱਤ ਮੈਂ ਆ ਮਾਰੂੰ ਮਾਰ ਕੇ ਆਪਣੀ ਘਰ ਦੀ ਮਾਰੂੰ ਮਾਂ ਪਿਓ ਮਾਰੂੰ ਉੱਤੋਂ ਆ ਮਾਰੂੰ ਜੇ ਨਾ ਮਾਰਿਆ ਤੇ ਮੈਂ ਜੜਦਾ ਪੁੱਤਾਂ ਮੈਂ